ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਜੀ। ਅਸੀਂ ਖੜੇ ਹਾਂ ਹੈਦਰਾਬਾਦ ਵਿੱਚ, ਤੇਲੰਗਾਨਾ ਦੇ ਵਿੱਚ। ਇਹ ਜਿਹੜੀ ਤੁਸੀਂ ਪੁਰਾਣੀ ਬਿਲਡਿੰਗ ਦੇਖ ਰਹੇ ਹੋ, ਇਹਦਾ ਬਹੁਤ ਗੂੜ੍ਹਾ ਸੰਬੰਧ ਹੈ ਸਿੱਖਾਂ ਦੇ ਨਾਲ। 1832 ਦੇ ਵਿੱਚ ਲਾਹੌਰੀ ਸਿੱਖ ਫੌਜਾਂ, ਮਹਾਰਾਜਾ ਰਣਜੀਤ ਸਿੰਘ ਜੀ ਨੇ ਫੌਜਾਂ ਜਿਹੜੀਆਂ ਭੇਜੀਆਂ ਸੀਆਂ, ਉਹਨਾਂ ਫੌਜਾਂ ਦੀ ਇੱਥੇ ਆ ਕੇ ਛਾਉਣੀ ਲੱਗੀ ਸੀ। ਸਭ ਤੋਂ ਪਹਿਲਾਂ ਤਾਂ ਆਪ ਜੀ ਪੁਰਾਣੇ ਦਰਸ਼ਨ ਕਰੋ, ਜਦੋਂ ਫੌਜਾਂ ਇੱਥੇ ਆਈਆਂ ਸੀਆਂ ਉਸ ਸਮੇਂ ਦੇ ਇਹ ਪੁਰਾਣੇ ਕਮਰੇ ਬਣੇ ਹੋਏ ਨੇ, ਛਾਉਣੀਆਂ ਲੱਗੀਆਂ ਸੀਆਂ ਜਦੋਂ ਇਹ ਇੱਥੇ ਸਿੰਘ ਆਪਣਾ ਰਗੜੇ ਲਾ ਕੇ ਛਕਦੇ ਹੁੰਦੇ ਸੀ ਉਸ ਸਮੇਂ, ਜਿਹੜੀਆਂ ਨਿਹੰਗ ਸਿੰਘਾਂ ਦੀ ਇਹ ਪਰੰਪਰਾ ਰਹੀ ਹੈ ਜਿਹੜੀ। ਤੇ ਉੱਪਰ ਤੁਸੀਂ ਦੇਖੋ ਪੱਥਰ ਦੀਆਂ ਸਲੈਬਾਂ ਪਈਆਂ ਹੋਈਆਂ ਨੇ ਪੁਰਾਣੀਆਂ। ਇਸ ਪਾਸੇ ਵੀ ਦਰਸ਼ਨ ਕਰੋਗੇ ਜੀ। ਔਰ ਇਹਦੀ ਅਸੀਂ ਪੂਰਾ ਇਤਿਹਾਸ ਪ੍ਰੋਪਰ ਨਹੀਂ ਦੱਸ ਸਕਦੇ ਹੁਣ, ਕਾਰਨ ਕੀ ਹੈ ਕਿ ਅਸੀਂ 3 ਦਿਨਾਂ ਤੋਂ ਹੈਦਰਾਬਾਦ ਵਿੱਚ ਕੱਲੇ-ਕੱਲੇ ਸਥਾਨ ਤੇ ਜਾ ਰਹੇ ਹਾਂ, ਪੁਰਾਤਨ ਗ੍ਰੰਥਾਂ ਦੇ ਦਰਸ਼ਨ ਕਰ ਰਹੇ ਹਾਂ ਔਰ ਪੂਰੀ ਵੀਡੀਓ ਬਣਾ ਕੇ ਇਹਦੀ ਫੇਰ ਸੰਗਤ ਜੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਪਰ ਅਸੀਂ ਫੇਰ ਥੋੜਾ ਜਿਹਾ ਅਸੀਂ ਦੱਸ ਦਈਏ ਆਪ ਜੀ ਨੂੰ ਇਤਿਹਾਸ ਕਿ ਇਹਦਾ ਕੀ ਸੰਬੰਧ ਹੈ। ਪਰ ਅੱਜ ਇੱਥੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਹੋਰ ਵੀ ਇੱਥੇ ਸਥਾਨ ਬਣੇ ਹੋਏ ਨੇ ਵਾਹਿਗੁਰੂ। ਤੇ ਹੁਣ ਗੱਲ ਅਸੀਂ ਕਰਾਂਗੇ ਇਤਿਹਾਸ ਦੀ ਕਿ ਜਿਹੜਾ ਹੈਦਰਾਬਾਦ ਦਾ ਨਿਜ਼ਾਮ ਸੀ, ਚੌਥਾ ਨਿਜ਼ਾਮ ਸੀ ਜਿਹੜਾ, ਉਹਦਾ ਨਾਮ ਸੀ ਜੀ ਆਸਿਫ ਜਾਂ ਨਾਸਿਰ ਉਦ ਦੌਲਾ। ਤੇ ਇਹਦੇ ਜਿਹੜੇ ਫੌਜ ਸੀ ਉਹਨੇ ਬਗਾਵਤ ਕਰ ਦਿੱਤੀ ਇਹਦੇ ਨਾਲ ਤੇ ਰਾਜੇ ਨੂੰ ਹੀ ਕੱਢਣਾ ਸ਼ੁਰੂ ਕਰ ਦਿੱਤਾ ਇੱਥੋਂ। ਉਹਦੇ ਵਿਰੁੱਧ ਬਗਾਵਤ ਜਦੋਂ ਉੱਠੀ ਤਾਂ ਉਹਦਾ ਇੱਕ ਵਜ਼ੀਰ ਸੀ, ਉਹਦਾ ਨਾਮ ਸੀ ਭਾਈ ਚੰਦੂ ਲਾਲ ਦੀਵਾਨ। ਜਿਹੜਾ ਵਜ਼ੀਰ ਸੀ ਚੰਦੂ ਲਾਲ ਸੀ। ਚੰਦੂ ਲਾਲ ਨੇ ਕਿਹਾ ਵੀ ਰਾਜਾ ਦੇਖ ਵੀ ਜੇ ਤੈਨੂੰ ਇਸ ਮੁਸ਼ਕਲ ਵਿੱਚੋਂ ਕੋਈ ਕੱਢ ਸਕਦਾ, ਜੇ ਤੈਨੂੰ ਕੋਈ ਬਚਾ ਸਕਦਾ, ਉਹ ਇੱਕੋ ਇੱਕ ਖਾਲਸਾ ਫੌਜ ਹੈ ਮਹਾਰਾਜਾ ਰਣਜੀਤ ਸਿੰਘ ਜੀ। ਤੇ ਫਿਰ ਇਸ ਹੈਦਰਾਬਾਦ ਦੇ ਨਿਜ਼ਾਮ ਨੇ ਮਹਾਰਾਜਾ ਰਣਜੀਤ ਸਿੰਘ ਜੀ ਵਾਸਤੇ ਇੱਕ ਬਹੁਤ ਕੀਮਤੀ ਮੋਤੀ ਹੀਰੇ ਜੜੇ ਹੋਏ ਚਾਨਣੀ ਭੇਜੀ। ਤੇ ਉਹ ਦੀਵਾਨ ਚੰਦੂ ਲਾਲ ਉਹ ਚਿੱਠੀ ਲੈ ਕੇ ਨਾਲ ਉਹਦੇ ਬੰਦੇ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਜਾਂਦੇ ਨੇ ਲਾਹੌਰ ਵਿੱਚ, ਤੇ ਚਾਨਣੀ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਲਗਾਈ ਜਾਂਦੀ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਉਹ ਚਾਨਣੀ ਥੱਲੇ ਆ ਕੇ ਵੇਖਦੇ ਨੇ, ਬੈਠਦੇ ਨੇ, ਤੇ ਉਹ ਮਨਾ ਕਰ ਦਿੰਦੇ ਨੇ ਵੀ ਇਹ ਇੰਨੀ ਕੀਮਤੀ ਚਾਨਣੀ ਮੇਰੇ ਤੇ ਨਹੀਂ ਲੱਗਣੀ, ਮਹਾਰਾਜ ਤੇ ਲਗਾਣੀ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਦਰਬਾਰ ਸਾਹਿਬ ਜਾਏਗੀ।
ਤੇ ਜਦੋਂ ਆਉਂਦਾ ਵੀ ਦੱਸਦੇ ਨੇ ਵੀ ਦਰਬਾਰ ਸਾਹਿਬ ਜਦੋਂ ਚਾਨਣੀ ਲਵਾਈ ਗਈ ਤੇ ਸਿੱਖਾਂ ਨੂੰ ਪਤਾ ਲੱਗਿਆ, ਉਸ ਸਮੇਂ ਦੇ ਜਥੇਦਾਰ ਨੂੰ, ਉਹਨੇ ਸਜ਼ਾ ਸੁਣਾਈ ਵੀ ਪਹਿਲਾਂ ਤੇਰੇ ਤੇ ਚਾਨਣੀ ਲੱਗੀ, ਤੇਰੀ ਹਿੰਮਤ ਕਿਵੇਂ ਪਈ ਤੂੰ ਮਹਾਰਾਜ ਤੇ ਉਹ ਚਾਨਣੀ ਲਾ ਦੇ। ਫਿਰ ਪੰਜ ਕੋੜਿਆਂ ਦੀ ਸਜ਼ਾ ਸੁਣਾਈ ਮਹਾਰਾਜਾ ਰਣਜੀਤ ਸਿੰਘ ਜੀ ਨੂੰ। ਹੁਣ ਜਿਹੜੀ ਉਹ ਚਾਨਣੀ ਸੀ, ਉਹ ਇੱਥੇ ਦੇ ਨਿਜ਼ਾਮ ਹੈਦਰਾਬਾਦ ਨੇ ਭੇਜੀ ਸੀ, ਮਦਦ ਮੰਗੀ ਸੀ ਮਹਾਰਾਜਾ ਰਣਜੀਤ ਸਿੰਘ ਜੀ ਕੋਲੋਂ ਵੀ ਮੇਰੀ ਮਦਦ ਕੀਤੀ ਜਾਵੇ, ਨਹੀਂ ਤਾਂ ਮੈਂ ਬਰਬਾਦ ਹੋ ਜਾਵਾਂਗਾ। ਫਿਰ ਮਹਾਰਾਜਾ ਰਣਜੀਤ ਸਿੰਘ ਜੀ ਨੇ, ਹੁਣ ਇੱਥੇ ਤਾਂ ਦੱਸਦੇ ਨੇ ਵੀ ਜਿਹੜੇ 14 ਨਿਸ਼ਾਨ ਸਾਹਿਬ, 14 ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਕੇ 14 ਜਿਹੜੇ ਸੀ ਉਹ ਸਿੱਖ ਫੌਜਾਂ ਭੇਜੀਆਂ, ਜਿਨ੍ਹਾਂ ਦੀ ਗਿਣਤੀ ਤਾਂ ਬਹੁਤ ਜ਼ਿਆਦਾ ਦੱਸਦੇ ਨੇ। ਤਕਰੀਬਨ ਈਸ਼ਰ ਸਿੰਘ ਜੀ ਹੈਦਰਾਬਾਦ ਵਾਲਿਆਂ ਨਾਲ ਮੇਰੇ ਫੋਨ ਤੇ ਗੱਲ ਹੋਈ ਸੀ, ਉਹ ਦੱਸਦੇ ਨੇ 16-17 ਹਜ਼ਾਰ ਦੀ ਫੌਜ ਭੇਜੀ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਸਮੇਂ। ਤੇ ਹਰ ਜਿਹੜਾ ਰਿਸਾਲਦਾਰ ਹੁੰਦਾ ਸੀ, ਉਹਦੇ ਕੋਲ 1000 ਬੰਦੇ ਦੀ ਫੌਜ ਹੁੰਦੀ ਸੀ, ਉਹਦੀ ਛਾਉਣੀ ਲੱਗਦੀ ਸੀ ਇੱਥੇ ਆ ਕੇ, ਤੇ ਉਹਨੂੰ ਅਜ਼ੀਮਤ ਸਿੱਖਾਂ ਵੀ ਕਿਹਾ ਗਿਆ। ਤੇ ਉਹ 14 ਹੀ ਨਿਸ਼ਾਨ ਸਾਹਿਬ, 14 ਮਹਾਰਾਜ ਦੇ ਸਰੂਪ, ਹੋਰ ਹਸਤ ਲਿਖਤ ਗ੍ਰੰਥ ਲੈ ਕਰਕੇ ਸਿੱਖਾਂ ਨੇ ਇੱਥੇ ਛਾਉਣੀ ਲਾਈ। ਤੇ ਇਸ ਜਗ੍ਹਾ ਤੇ ਫਿਰ ਜਿਹੜਾ ਇੱਥੇ ਦਾ ਨਿਜ਼ਾਮ ਸੀ, ਉਹਦੀ ਮਦਦ ਕੀਤੀ। ਉਹਦੀ ਮਦਦ ਕਰਨ ਲੱਗਿਆਂ ਫਿਰ ਪੂਰੇ ਹੈਦਰਾਬਾਦ, ਪਹਿਲਾਂ ਇਹਦਾ ਨਾਮ ਤੇਲੰਗਾਨਾ ਨਹੀਂ ਸੀ, ਪੂਰੇ ਹੈਦਰਾਬਾਦ ਵਿੱਚ ਸਿੱਖਾਂ ਨੇ ਮੁੜ ਕੇ ਉਸ ਨੂੰ ਇਹ ਕਹਿ ਲਈਏ ਕਿ ਵਾਪਸ ਉਹਨੂੰ ਆਪਣੇ ਰਾਜ ਤੇ ਕਾਇਮ ਹੋਣ ਦਾ ਬਲ ਬਖਸ਼ਿਆ। ਜਦੋਂ ਹੈਦਰਾਬਾਦ ਨੇ ਇਹ ਗੱਲ ਕੀਤੀ, ਨਿਜ਼ਾਮ ਨੇ, ਵੀ ਤਨਖਾਹ, ਉਹ ਕਹਿੰਦੇ ਦੇਖੋ ਸਾਨੂੰ ਮਹਾਰਾਜਾ ਰਣਜੀਤ ਸਿੰਘ ਨੇ ਭੇਜਿਆ, ਸਾਡੀ ਤਨਖਾਹ ਉੱਪਰੋਂ ਆਊਗੀ, ਤੇਰੇ ਕੋਲੋਂ ਅਸੀਂ ਤਨਖਾਹ ਨਹੀਂ ਜੇ ਲੈਣੀ। ਤੇ ਉਹ ਫੌਜਾਂ ਨੇ ਇੱਥੇ ਆ ਕੇ ਮੁੜ ਕੇ ਹੈਦਰਾਬਾਦ ਵਿੱਚ ਉਹਦਾ ਰਾਜ ਕਾਇਮ ਕਰਕੇ ਵਿਖਾਇਆ। ਇਹ ਖਾਲਸੇ ਦੀ ਪਾਵਰ ਹੈ ਜੀ। ਪਰ ਖਾਲਸੇ ਨਾਲ ਹਮੇਸ਼ਾ ਧੋਖਾ ਹੁੰਦਾ ਰਿਹਾ, ਹਮੇਸ਼ਾ ਖਾਲਸੇ ਨੇ ਲੋਕਾਂ ਦੀ ਮਦਦ ਕੀਤੀ ਔਰ ਖਾਲਸੇ ਦੇ ਨਾਲ ਗਦਾਰੀ ਹੁੰਦੀ ਰਹੀ, ਅੱਜ ਵੀ ਹੁੰਦੀ ਹੈ। ਹੁਣ ਉਹ ਗਦਾਰੀ ਕਿੱਦਾਂ ਹੁੰਦੀ ਹੈ? ਉਧਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਆਪਾਂ ਨੂੰ ਪਤਾ ਹੀ ਹੈ ਕੀ ਵਾਪਰਦਾ, ਕਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਕਿਵੇਂ ਗਿਆ। ਸੋਹਣ ਸਿੰਘ ਸੀਤਲ ਦੀ ਕਿਤਾਬ ਪੜ੍ਹਿਓ ਤੁਸੀਂ। ਮਹਾਰਾਜਾ ਰਣਜੀਤ ਸਿੰਘ ਜੀ ਚੜ੍ਹਾਈ ਕਰ ਗਏ, ਉਹਨਾਂ ਦੇ ਪੁੱਤਰ ਚੜ੍ਹਾਈ ਕਰ ਗਏ, ਰਾਜ ਖਤਮ ਹੋ ਗਿਆ। ਹੁਣ ਜਿਹੜਾ ਉੱਥੋਂ ਰਸਦਾਂ ਆਉਂਦੀਆਂ ਸੀ, ਤਨਖਾਹ ਆਉਂਦੀ ਸੀ, ਉਹ ਬੰਦ ਹੋ ਗਈਆਂ। ਇਹਨਾਂ ਨੇ ਸੋਚਿਆ ਵੀ ਉੱਥੋਂ ਤਾਂ ਬੰਦ ਹੋ ਗਈਆਂ ਤੇ ਇੱਥੇ ਅਸੀਂ ਦੇਣੇ ਬੰਦ ਕਰ ਦਿੰਨੇ ਆ। ਹੁਣ ਇਹਨਾਂ ਨੇ ਭੀਖ ਨਹੀਂ ਮੰਗੀ, ਪਰ ਉਲਟਾ ਸਿੱਖਾਂ ਨੂੰ ਹੀ, ਸਿੰਘਾਂ ਨੂੰ ਹੀ ਭਜਾਉਣ ਦੀ ਕੋਸ਼ਿਸ਼ ਕੀਤੀ। ਫਿਰ ਇਹ ਲੜੇ, ਡਟੇ, ਸ਼ਹੀਦ ਵੀ ਹੋਏ ਨੇ ਇੱਥੇ ਦੀ। ਇੱਥੇ ਦੋ ਤਿੰਨ ਗੁਰਦੁਆਰਾ ਸਾਹਿਬ ਨੇ, ਉਹਨਾਂ ਦਾ ਪੁਰਾਣਾ ਇਤਿਹਾਸ ਅਸੀਂ ਜ਼ਰੂਰ ਦੱਸਾਂਗੇ। ਹੈਦਰਾਬਾਦ ਵਿੱਚ ਉਹ ਸਿੰਘ ਡਟੇ, ਸ਼ਹੀਦ ਹੋਏ, ਫਿਰ ਆਪਣੀਆਂ ਛਾਉਣੀਆਂ ਕਾਇਮ ਕੀਤੀਆਂ।
ਤੇ ਚੜ੍ਹਦੀ ਕਲਾ ਦੇ ਵਿੱਚ ਫਿਰ ਇੱਥੇ ਹੀ ਵਸੇ, ਇੱਥੇ ਹੀ ਆਨੰਦ ਕਾਰਜ ਹੋਏ। ਤਕਰੀਬਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਉਹ ਸਿੰਘ ਇੱਥੇ ਵਸਦੇ ਨੇ। ਸਿੱਖ ਛਾਵਣੀ ਜਿਹੜੀ ਹੈ ਹੈਦਰਾਬਾਦ ਵਿੱਚ ਬਣੀ ਹੋਈ ਹੈ ਔਰ ਤਕਰੀਬਨ ਵੈਸੇ ਤਾਂ 17-18 ਗੁਰਦੁਆਰਾ ਸਾਹਿਬ ਨੇ, ਲੇਕਿਨ ਇੱਥੇ ਮੇਨ ਦੋ ਸ਼ਹੀਦੀ ਸਥਾਨ ਹੋਰ ਹੈਗੇ ਨੇ। ਲੇਕਿਨ ਇਹ ਗੁਰਦੁਆਰਾ ਸਾਹਿਬ ਜਿਹੜਾ ਹੈ ਜੀ ਬ੍ਰਹਮਵਾਲਾ ਸਾਹਿਬ, ਗੁਰਦੁਆਰਾ ਸਾਹਿਬ ਬ੍ਰਹਮਵਾਲਾ, ਇਹ ਇਸ ਜਗ੍ਹਾ ਦੇ ਉੱਤੇ ਸੁਸ਼ੋਭਿਤ ਹੈ, ਬਣਿਆ ਹੋਇਆ ਜੀ। ਤੇ ਇਹ ਪੁਰਾਣੀ ਬਿਲਡਿੰਗ ਹੈ ਉਸ ਸਮੇਂ ਦੀ ਔਰ ਸੰਪੂਰਨ ਇਤਿਹਾਸ ਅਸੀਂ ਤੁਹਾਡੇ ਅੱਗੇ ਪੂਰੀ ਵੀਡੀਓਗ੍ਰਾਫੀ ਕਰਕੇ ਬਾਅਦ ਵਿੱਚ ਲੈ ਕੇ ਆਵਾਂਗੇ ਜੀ। ਅੱਜ ਵੀ ਉਹ ਦੇਖੋ ਪਿੱਛੇ ਸਿੰਘ ਜਾ ਰਹੇ ਨੇ, ਇਹ ਸਾਰੇ ਉਸ ਸਮੇਂ ਦੀਆਂ ਫੌਜਾਂ ਦੇ ਅੱਗੇ ਔਲਾਦਾਂ ਨੇ ਜੀ। ਉੱਪਰ ਜਿਹੜੇ ਕੀਰਤਨ ਕਰ ਰਹੇ ਨੇ ਸਾਰੇ ਇੱਥੇ ਦੇ। ਉੱਪਰ ਲੈ ਕੇ ਚੱਲਦੇ ਹਾਂ ਜੀ ਆਪ ਜੀ ਨੂੰ, ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ। ਬਾਕੀ ਪੂਰਾ ਇਤਿਹਾਸ ਖੋਜ ਵਿਚਾਰ YouTube channel ਦੇ ਉੱਤੇ, Instagram ਦੇ ਉੱਤੇ ਤੁਸੀਂ ਉੱਥੇ ਪੂਰਾ ਇਤਿਹਾਸ ਦੇਖੋਗੇ ਜੀ। ਤੇ ਹੋਰ ਵੀ ਅੱਗੇ ਆਪ ਜੀ ਨੂੰ ਬੜਾ ਇਤਿਹਾਸ ਵਾਸਤੇ, ਖੋਜ ਵਾਸਤੇ ਚੱਲਿਆ ਤੇਲੰਗਾਨਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਲੂਕਾ ਮਸੰਦ ਕੌਣ ਸੀ, ਉੱਥੇ 150-200 ਕਿਲੋਮੀਟਰ ਅਸੀਂ ਅੱਜ ਅੱਗੇ ਚੱਲੇ ਆ। ਇੱਥੇ 2-3 ਦਿਨਾਂ ਤੋਂ ਇਤਿਹਾਸ ਇਕੱਠਾ ਕਰ ਰਹੇ ਆ ਔਰ ਪੂਰੀ ਵੀਡੀਓ ਬਣਾ ਕੇ ਤੁਹਾਡੇ ਕੋਲ ਫੇਰ ਲੈ ਕੇ ਆਵਾਂਗੇ। ਜੁੜ ਜਿਓ ਜੀ, ਜਿਨ੍ਹਾਂ ਨੇ ਹਲੇ ਤੱਕ ਖੋਜ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਉਹਨੂੰ ਫੋਲੋ ਨਹੀਂ ਕੀਤਾ, ਹਜ਼ਾਰਾਂ ਵੀਡੀਓ ਪਈਆਂ ਨੇ ਇਤਿਹਾਸ ਦੀਆਂ, ਲੱਭ ਲੱਭ ਕੇ ਤੁਹਾਡੇ ਕੋਲ ਲੈ ਕੇ ਆਉਂਦੇ ਆ। ਉਹ ਜਾ ਕੇ ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ, Facebook ਤੇ ਜੁੜ ਜਾਓ। ਬੜੀ ਜਲਦੀ ਇਹ ਵੀਡੀਓ ਤੁਹਾਡੇ ਕੋਲ ਆਉਣ ਵਾਲੀ ਹੈ ਜੀ। ਪੂਰੀ ਵੀਡੀਓ ਜ਼ਰੂਰ ਦੇਖਿਓ ਅੱਗੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਕਾਵੇ ਰੰਗੀ ਨਾਰੀ ਗੰਗੋ ਪੰਜ ਕਰਨੇ ਆਹ ਕੀਤੇ ਰਾਮ ਜਾਜੇ ਜਿਨਾ ਅੰਦਰ ਕਪੀ ਤਾਰ ਨਰ ਜਗ ਜਗ ਪਲ ਕਾ ਕਾ ਹਤੀ ਜਿਨਾ ਨਾਨਕ ਮੁਖ ਤੁਝ ਹੈ ਹਰ ਪਰਮਾ ਜੈ ਗੋਪਾਲਾ ਮੇਲਾ ਗਉ ਕੋ ਕਦਮ ਕੋ ਬਸਨ ਜਾਏ ਤੁਧ ਜੀ ਕੋ ਤੇ ਪਲ ਘਾਟ ਕਾ ਖਾਏ ਅੰਤਰ ਪੂਜਾ ਕਰ ਕੇ ਕੇ ਕਾ ਨਾਮ ਮਾਨਸ
ਵਾਹਿਗੁਰੂ।